ਪੁਰਸ਼ਾਂ ਦੇ ਅੰਡਕੋਸ਼ ਦੇ ਵਿੱਚ ਸੋਜਸ ਆ ਜਾਣਾ ਜਾਂ ਫਿਰ ਪਿਸ਼ਾਬ ਵਾਲੀ ਜਗ੍ਹਾ ਦੇ ਆਲੇ ਦੁਆਲੇ ਹਰਨੀਆਂ ਬਣ ਜਾਣੀਆਂ, ਇਹ ਸਮੱਸਿਆ ਬਹੁਤ ਵੀਰਾਂ ਨੂੰ ਅੱਜ ਦੇ ਸਮੇਂ ਦੇ ਵਿੱਚ ਆਉਂਦੀ ਹੈ, ਜਿਨ੍ਹਾਂ ਨੂੰ ਅੰਡਕੋਸ਼ ਦੇ ਵਿੱਚ ਸੋਜਸ ਬਣ ਜੇ ਤੇ ਜਾਂ ਫਿਰ ਹਰਨੀਆਂ ਬਣ ਜਾਣ। ਤੁਸੀਂ ਕਿਹੜੀ ਚੀਜ਼ ਵਰਤਣੀ ਹੈ? ਆਯੁਰਵੇਦ ਦੇ ਵਿੱਚ ਤੁਸੀਂ ਇਹਦਾ ਕੁਦਰਤੀ ਤਰੀਕੇ ਨਾਲ ਇਲਾਜ ਕਰ ਸਕਦੇ ਹੋ। ਜਿਨ੍ਹਾਂ ਨੂੰ ਅੰਡਕੋਸ਼ ਦੇ ਵਿੱਚ ਸੋਜਸ ਆ ਜੇ, ਸੋਜਸ ਆਉਣ ਕਰਕੇ ਬੁਖਾਰ ਵੀ ਹੋ ਜਾਂਦਾ ਹੈ ਤੇ ਬਹੁਤ ਜ਼ਿਆਦਾ ਦਰਦ ਵੀ ਹੁੰਦਾ ਹੈ, ਤਾਂ ਤੁਸੀਂ ਉਹਦੇ ਲਈ ਲੈਣੀ ਹੈ ਜੀ ਬੱਚ। ਦੇਖੋ ਜੀ, ਬੱਚ ਤੁਹਾਨੂੰ ਪੰਸਾਰ ਦੀ ਦੁਕਾਨ ਤੋਂ ਮਿਲ ਜੇਗੀ। 50 ਗ੍ਰਾਮ ਤੁਸੀਂ ਬੱਚ ਲੈ ਲਓ ਤੇ 50 ਗ੍ਰਾਮ ਹੀ ਤੁਸੀਂ ਲੈਣੀ ਹੈ ਜੀ ਸਰੋਂ, ਜਿਹਦਾ ਆਪਾਂ ਘਰ ਦੇ ਵਿੱਚ ਤੇਲ ਦਾ ਸਬਜ਼ੀ ਨੂੰ ਤੜਕਾ ਲਾਉਂਦੇ ਹਾਂ, ਸਰੋਂ ਦਾ ਤੇਲ, ਠੀਕ ਹੈ ਜੀ। ਸਾਬਤ ਸਰੋਂ ਤੁਸੀਂ ਲੈਣੀ ਹੈ 50 ਗ੍ਰਾਮ, 50 ਗ੍ਰਾਮ ਸਾਬਤ ਸਰੋਂ, 50 ਗ੍ਰਾਮ ਬੱਚ। ਇਹਨੂੰ ਤੁਸੀਂ ਆਪਸ 'ਚ ਪੀਸ ਲੈਣਾ ਚੰਗੀ ਤਰ੍ਹਾਂ। ਪੀਸੋਗੇ ਤਾਂ ਇੱਕ ਕਿਸਮ ਦਾ ਪੇਸਟ ਜਿਹਾ ਤਿਆਰ ਹੋ ਜਾਏਗਾ। ਇਸ ਪੇਸਟ ਨੂੰ ਤੁਸੀਂ ਗਰਮ ਕਰ ਲੈਣਾ ਜੀ, ਓਨਾ ਕੁ ਗਰਮ ਕਰਨਾ ਹੈ ਜਿੰਨਾ ਕੁ ਤੁਹਾਡਾ ਸਰੀਰ ਇਸ ਨੂੰ ਬਰਦਾਸ਼ਤ ਕਰ ਸਕਦਾ ਹੈ। ਉਸ ਪੇਸਟ ਨੂੰ ਤੁਸੀਂ ਆਪਣੇ ਅੰਡਕੋਸ਼ ਵਾਲੀ ਜਗ੍ਹਾ ਦੇ ਉੱਪਰ ਅਪਲਾਈ ਕਰੋ ਰਾਤ ਨੂੰ ਸੌਣ ਲੱਗਿਆਂ ਤੇ ਉਹਨੂੰ ਕੱਪੜੇ ਦੇ ਨਾਲ ਬੰਨ੍ਹ ਲਓ, ਕਿਉਂਕਿ ਦਿਨ 'ਚ ਬੰਦਾ ਵਰਕ ਕਰਦਾ ਤਾਂ ਨਹੀਂ ਸੈਟਿੰਗ ਬੈਠੇਗੀ। ਤਾਂ ਤੁਸੀਂ ਦੇਖੋਗੇ ਰਾਤ ਨੂੰ ਜਦ ਤੁਸੀਂ ਇਹ ਪਹਿਲੇ ਦਿਨ ਕਰੋਗੇ ਤਾਂ ਪਹਿਲੇ ਦਿਨ ਹੀ 50% ਤੁਹਾਨੂੰ ਇਹਦੇ ਵਿੱਚ ਆਰਾਮ ਮਿਲੇਗਾ, ਤੁਹਾਡੀ 50% ਸੋਜਸ ਖਤਮ ਹੋ ਜਾਏਗੀ, ਤੁਹਾਨੂੰ ਦਰਦ ਦੇ ਵਿੱਚ ਵੀ ਆਰਾਮ ਮਿਲੇਗਾ ਤੇ ਤੁਹਾਡਾ ਬੁਖਾਰ ਵੀ ਹੌਲੀ-ਹੌਲੀ ਉਤਰਨਾ ਸ਼ੁਰੂ ਹੋ ਜਾਏਗਾ। ਚਾਹੋ ਤਾਂ ਤੁਸੀਂ ਬੁਖਾਰ ਦੀ ਦਵਾਈ ਵੀ ਲੈ ਸਕਦੇ ਹੋ। ਹੁਣ ਜਿਨ੍ਹਾਂ ਨੂੰ ਹਰਨੀਆਂ ਦੀ ਸਮੱਸਿਆ, ਦੇਖੋ ਤੁਸੀਂ ਮੇਰੇ ਪਿੱਛੇ ਇੱਕ ਪਲਾਂਟ ਦੇਖ ਰਹੇ ਹੋ, ਇਹ ਹੈ ਜੀ ਅਰੰਡੀ ਦਾ ਪਲਾਂਟ। ਇਹਦਾ ਕੈਸਟਰ ਆਇਲ ਆਉਂਦਾ ਹੈ ਤੇ ਇਹਦੀ ਪਹਿਚਾਣ ਤਕਰੀਬਨ ਸਾਰਿਆਂ ਨੂੰ ਹੀ ਹੈ। ਜਿਨ੍ਹਾਂ ਨੂੰ ਪਿਸ਼ਾਬ ਵਾਲੀ ਜਗ੍ਹਾ ਦੇ ਆਲੇ ਦੁਆਲੇ ਹਰਨੀਆਂ ਹੋ ਜਾਣ ਤਾਂ ਤੁਸੀਂ 250 ਗ੍ਰਾਮ ਕੈਸਟਰ ਆਇਲ ਲੈਣਾ, ਮਤਲਬ ਅਰੰਡੀ ਦਾ ਤੇਲ ਲੈਣਾ ਤੇ 250 ਗ੍ਰਾਮ ਹੀ ਇਸ ਪਲਾਂਟ ਦੇ ਤੁਸੀਂ ਬੀਜ ਲੈਣੇ ਨੇ ਅਰੰਡੀ ਦੇ, ਜਿਹੜਾ ਫਲ ਆ ਜਾਂਦਾ ਹੈ। ਜੇ ਤੁਹਾਨੂੰ ਫਲ ਮਿਲਦਾ ਹੈ 250 ਗ੍ਰਾਮ ਠੀਕ ਹੈ, ਨਹੀਂ ਤਾਂ ਤੁਸੀਂ ਇਹਦੇ ਪੱਤੇ ਲੈ ਸਕਦੇ ਹੋ ਜੀ 250 ਗ੍ਰਾਮ, ਦੋਨੋਂ ਵਜਨ ਬਰਾਬਰ ਮਾਤਰਾ 'ਚ। ਤੇਲ ਨੂੰ ਤੁਸੀਂ ਕੜਾਹੀ 'ਚ ਪਾ ਕੇ ਗਰਮ ਚਾੜ੍ਹ ਦਿਓ ਤੇ ਵਿੱਚ ਇਹ ਪੱਤੇ 250 ਗ੍ਰਾਮ ਕੱਟ ਕੇ ਉਹਦੇ ਪਾ ਦਿਓ। ਜਦ ਇਹ ਆਪਸ 'ਚ ਚੰਗੀ ਤਰ੍ਹਾਂ ਕੜ੍ਹ ਜਾਏਗਾ ਤੇ ਇੱਕ ਪੇਸਟ ਤਿਆਰ ਹੋਏਗਾ। ਇਸ ਪੇਸਟ ਨੂੰ ਤੁਸੀਂ ਇੱਕ ਕਾਟਨ ਦੇ ਕੱਪੜੇ ਦੇ ਉੱਪਰ ਰੱਖੋ, ਰੱਖ ਕੇ ਆਪਣੀ ਪਿਸ਼ਾਬ ਵਾਲੀ ਜਗ੍ਹਾ ਦੇ ਆਲੇ ਦੁਆਲੇ ਜਿੱਥੇ ਤੁਹਾਨੂੰ ਹਰਨੀਆਂ ਦੀ ਸਮੱਸਿਆ, ਉੱਥੇ ਇਹਦਾ ਲੇਪ ਲਾ ਦਿਓ, ਠੀਕ ਹੈ ਜੀ, ਰਾਤ ਨੂੰ ਸੌਣ ਲੱਗਿਆ। ਤਾਂ ਤੁਸੀਂ ਦੇਖੋਗੇ ਤੁਹਾਨੂੰ 2-3 ਦਿਨਾਂ ਦੇ ਅੰਦਰ ਅੰਦਰ ਇਹਦਾ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਏਗਾ। ਹੌਲੀ ਹੌਲੀ ਜਿਹੜੀ ਹਰਨੀਆਂ ਦੀ ਸੋਜਸ ਤੁਹਾਡੇ ਪਿਸ਼ਾਬ ਵਾਲੀ ਜਗ੍ਹਾ ਦੇ ਆਲੇ ਦੁਆਲੇ ਆਉਂਦੀ ਹੈ, ਉਹ ਆਪਣੇ ਆਪ ਹੀ ਹਰਨੀਆਂ ਜਿਹੜੀਆਂ ਰੁਕਣੀਆਂ ਸ਼ੁਰੂ ਹੋ ਜਾਣਗੀਆਂ। ਤੁਸੀਂ ਇਹਨੂੰ ਲੰਮਾ ਸਮਾਂ ਕਰਦੇ ਰਹੋਗੇ ਤਾਂ ਤੁਹਾਨੂੰ ਆਪਰੇਸ਼ਨ ਕਰਾਉਣ ਦੀ ਲੋੜ ਹੀ ਨਹੀਂ ਪਏਗੀ, ਤੁਹਾਡੀ ਹਰਨੀਆਂ ਹੌਲੀ ਹੌਲੀ ਆਪਣੇ ਆਪ ਹੀ ਖਤਮ ਹੋ ਜਾਣਗੀਆਂ। ਫਿਰ ਕਿਸੇ ਨਵੀਂ ਜਾਣਕਾਰੀ ਦੇ ਨਾਲ ਹਾਜ਼ਰ ਹੋਵਾਂਗੇ, ਤਦ ਤੱਕ ਲਈ ਇਜਾਜ਼ਤ ਦਿਓ ਜੀ। ਸਤਿ ਸ਼੍ਰੀ।